ਤੁਹਾਂ ਮੇਰੇ ਤੇ ਇਹ ਸਵਾਲ ਕੀਤਾ ਕਿ ਅਕਾਲੀ ਦਲ, ਹੁਣ ਚਲੋ ਮੈਂ ਮੰਨਦਾ ਇਹਨਾਂ ਦੀ ਗਲਤੀ ਆ, ਨਾ ਪੁੱਛਿਆ ਉਹ, ਨਾ ਵਿਸ਼ਵਾਸ ਲਿਆ।
ਪਰਿਵਾਰ ਨੇ ਪਹਿਲੋਂ ਗੱਲਬਾਤ ਨਹੀਂ ਕੀਤੀ ਹੋਊ?
ਜੇ ਸੁਖਬੀਰ ਜੀ ਜਾਂ ਬਿਕਰਮ ਜੀ, ਮੈਂ ਸਾਰਿਆਂ ਵਲਟੋਹਾ ਸਾਹਿਬ ਨੂੰ, ਵਲਟੋਹਾ ਸਾਹਿਬ ਤੇ ਮੇਰਾ ਵੀਰ ਆ ਨਾ, ਉਹਨੇ ਵੀ ਮੇਰੇ ਵਾਂਗ ਬੜੇ ਲੰਮੇ ਜੇਲ੍ਹਾਂ ਕੱਟੀਆਂ, ਕਈ ਕੁਝ ਕੀਤਾ ਹੈਂ।
ਦੱਸਦੇ ਹੁੰਦੇ
ਉਹਨੂੰ ਇਹ ਸੋਚ ਹੋਣੀ ਚਾਹੀਦੀ ਆ ਵੀ ਜੇ ਅਸੀਂ ਪੰਥ ਨੂੰ ਅੱਗੇ ਲੈ ਕੇ ਜਾਣਾ ਤੇ ਜੇ ਇਹ ਬੱਚਾ ਜਿੱਤ ਸਕਦਾ ਤੇ ਅਸੀਂ ਉਮੀਦਵਾਰ ਕੀ ਲੈਣਾ ਖਲੋ ਕੇ।
ਤੇ ਫਿਰ ਉਹ ਉਹਨਾਂ ਤੇ ਇਹੋ।
ਇਹ ਸ਼ੀਟ ਦੇ ਨਾਲ ਇੱਕ ਸ਼ੀਟ ਅੰਮ੍ਰਿਤਪਾਲ ਨੂੰ ਦੇਣ ਦੇ ਨਾਲ ਦੂਜੀਆਂ ਸ਼ੀਟਾਂ ਉਹਨਾਂ ਦੀਆਂ ਕਾਮਯਾਬ ਹੋਣਗੀਆਂ। ਸਾਨੂੰ ਉੱਚੀ ਸੋਚ ਰੱਖਣੀ ਚਾਹੀਦੀ ਤੇ ਅਸੀਂ ਪੰਥਕ ਆ। ਜੇ ਅਸੀਂ ਪੰਥਕ ਹੋਣਾ, ਮਾਨ ਸਾਹਿਬ ਨੂੰ ਇਹ ਚਾਹੀਦਾ ਮੈਂ ਆਪਣਾ ਉਮੀਦਵਾਰ ਵਾਪਸ ਕਰਾਂ।
ਪਰ ਜੇ ਇਹ ਮੋਰਚੇ ਦੀ ਗੱਲ,
ਕਮ ਤੋਂ ਕਮ ਇਹਨਾਂ ਪੰਥਕ ਲੋਕਾਂ ਨੂੰ ਤੇ ਉਮੀਦਵਾਰ ਇੱਕ ਖੜਾ ਕਰਨਾ ਚਾਹੀਦਾ। ਮੈਂ ਅੱਗੇ ਵੀ ਇੱਕ ਵਾਰ ਬੋਲਿਆ ਸੀ ਵੀ ਤੁਸੀਂ ਭਾਈ 7 ਅਕਾਲੀ ਦਲ ਜੇ, 1920 ਅੰਮ੍ਰਿਤਸਰ ਅਕਾਲੀ ਦਲ, ਹੁਣ ਗਰਾਨਾ ਫਤਿਹ ਅਕਾਲੀ ਦਲ ਹੈ, ਜਨਰੇਟਰ ਅਕਾਲੀ ਦਲ, ਸੰਯੁਕਤ ਅਕਾਲੀ ਦਲ, ਬਾਦਲ ਅਕਾਲੀ ਦਲ।
ਸੱਤ ਅਕਾਲੀ ਦਲ, ਹਾਂਜੀ ਹਾਂਜੀ ਹਾਂਜੀ, ਅਕਾਲੀ ਦਲ ਬਾਦਲ, ਹਾਂ।
ਉਹ ਮੈਂ ਕਿਹਾ ਭਰਾਓ ਕਿਉਂ ਪੰਥ ਨੂੰ ਮਾਰਨ ਡੇ ਜੋ, ਇੱਕ ਇੱਕ ਹੀ ਸ਼ੀਟ ਲੈ ਲਓ, 13 ਦੀ ਸ਼ੀਟਾਂ ਪੰਜਾਬ ਦੀਆਂ ਤੇ 8 ਪੰਥਕ ਹੋ ਗਏ, ਤੇ ਉਹ ਸ਼ੀਟਾਂ ਲਿਆ ਕਰੋ ਜਿੱਥੇ ਜਿੱਤ ਸਕਦੇ ਜੋ।
ਹੂੰ ਹੂੰ ਹੂੰ
ਹੁਣ ਤੁਹਾਨੂੰ ਵੀ ਦਿੱਤਾ ਕਿ ਜੇ ਤਰਨਤਾਰਨ ਦੀ ਸ਼ੀਟ ਆ, ਜੇ ਇਹ ਨੌਜਵਾਨ ਨਜ਼ਰ ਬੰਦ ਆ ਡਿਬਰੂਗੜ੍ਹ ਜੇਲ੍ਹ 'ਚ, ਜੇ ਉਹਨੂੰ ਨੌਜਵਾਨਾਂ ਹਮਾਇਤ ਦੇਣੀ ਆ ਤੇ ਤੁਸੀਂ ਮਾਣ ਪ੍ਰਾਪਤ ਕਰੋ, ਇਹ ਸ਼ੀਟ ਛੱਡੋ, ਹੋਰ ਥੋੜ੍ਹੀਆਂ 12 ਸ਼ੀਟਾਂ ਹੋ ਰਿਹਾ।
ਪਰ ਵਲਟੋਹਾ ਸਾਹਿਬ ਵੀ ਦਾਅਵੇਦਾਰੀ ਕਰ ਗਏ, ਅੱਜ ਥੋੜੀ ਦੇਰ ਪਹਿਲਾਂ ਇੱਕ ਬਿਆਨ ਆਇਆ ਸੀ ਉਹਨਾਂ ਨੇ।
ਮੈਂ ਮੰਨਦਾ ਤੁਹਾਡੀ ਗੱਲ ਕਰ ਗਏ ਆ, ਪਰ ਨਹੀਂ, ਦੂਰ ਅੰਦੇਸ਼ੀ ਦੀ ਸੋਚ ਰੱਖਣੀ ਚਾਹੀਦੀ। ਜੇ ਪੰਥਕ ਆ ਤੇ ਵਲਟੋਹਾ ਸਾਹਿਬ, ਉਹਨਾਂ ਨੂੰ ਪੰਥਕ ਬਾਰੇ ਸੋਚਣਾ ਚਾਹੀਦਾ। ਇੱਕ ਬੰਦੇ ਤੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾ ਰਹੇ ਹਾਂ,
ਪਰ ਇੱਥੇ ਤੇ ਆਏ ਸੀ ਵਲਟੋਹਾ ਸਾਹਿਬ, ਰਣੀਕੇ ਸਾਹਿਬ ਇੱਥੋਂ ਹੋ ਕੇ ਗਏ, ਇਸ ਮੋਰਚੇ ਤੋਂ ਵੀ ਹੋ ਕੇ ਗਏ।
ਹੋ ਕੇ ਗਏ ਆ। ਮੈਂ ਤੇ ਤੁਹਾਨੂੰ ਆਪ ਕਹਿਣ ਡਿਆ ਵੀ ਉਹ ਪੰਥਕ ਆ। ਮੈਂ ਕਦੋਂ ਕਿਹਾ ਵਲਟੋਹਾ ਸਾਹਿਬ ਨੇ ਬੜਾ ਵਕਤ ਵੇਖਿਆ, ਉਹਨਾਂ ਨੂੰ ਇਹਨਾਂ ਵਕਤਾਂ ਨੂੰ ਸੋਚਣਾ ਚਾਹੀਦਾ ਵੀ ਮੇਰੇ ਨਾਲ ਵੀ ਇਹ ਬੀਤੀਆਂ। ਜੇ ਤੇ ਅਸੀਂ ਇੱਥੇ ਆਉਂਦੇ ਹਾਂ ਇੱਕ ਬੰਨੇ ਇਹਨਾਂ ਧਰਨਾ, ਧਰਨੇ ਦਾ ਕੀ ਮਤਲਬ, ਜਾਂ ਤੇ ਉਹਨੂੰ ਆਪਾਂ ਫਾਇਦਾ ਹੋ ਸਕਦਾ, ਇੱਕ 10 ਬੰਦੇ ਉੱਥੋਂ NSA ਟੁੱਟ ਸਕਦੀ ਆ ਇਹ ਬਹੁਮਤ ਮਿਲਣ ਦੇ ਨਾਲ, ਕਿਉਂਕਿ ਉੱਤੇ ਵੀ ਮੁੜ ਕੇ ਪੁੱਛ ਹੁੰਦੀ, ਭਾਈ ਤੁਸੀਂ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਚ NSA ਲੈ ਕੇ ਭੇਜਤਾ, ਇਹਨਾਂ ਬੰਦਿਆਂ ਨੂੰ ਤਾਂ ਇੰਨਾ ਲੋਕ ਚਾਹੁਣ ਡਏ ਆ। ਉਹ ਪੰਥਕ ਦਾ ਹੈ, ਪੰਥਕ ਤਾਂ ਹੈ ਕਿ ਨਹੀਂ?
ਬੀਬੀ ਖਾਲੜਾ ਵਾਂਗੂ ਉਲਟ ਫੇਰ ਵੀ ਹੋ ਸਕਦੇ, ਤੁਹਾਨੂੰ ਕੀ ਲੱਗਦਾ ਨੁਕਸਾਨ ਵੀ ਝੱਲਣਾ ਪੈ ਸਕਦਾ? ਕਿਉਂਕਿ ਇਹ ਇਲੈਕਸ਼ਨ ਆ, ਜੇ ਆਪਾਂ ਪਰਸੋਂ ਤੋਂ ਪਹਿਲੋਂ ਦੀ ਗੱਲ ਕਰਦੇ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਇੱਕ ਪੰਥਕ ਉਮੀਦਵਾਰ ਨਹੀਂ ਸੀ, ਪੰਥਕ ਸਿਆਸਤ ਦੇ ਵਿੱਚ ਨਹੀਂ ਸੀ ਉਹ ਵੈਸੇ ਜ਼ਰੂਰ ਪੰਥਕ ਸੀ, ਪਰ ਹੁਣ ਪੰਥਕ ਸਿਆਸਤ ਦੇ ਵਿੱਚ ਆ ਚੁੱਕੇ।
ਵੇਖੋ ਜੀ, ਪੰਥਕ ਸਿਆਸਤ ਅੱਜ ਨਹੀਂ ਤੇਜਿੰਦਰ ਚੱਲੀ ਪੁੱਤ, ਮੇਰੇ ਗੁਰੂ ਹਰਗੋਬਿੰਦ ਸਾਹਿਬ ਨੇ ਚਲਾਈ ਆ। ਰਾਜ ਬਿਨਾਂ ਨਹੀਂ ਧਰਮ ਚਲੇ ਹਾਂ, ਧਰਮ ਬਿਨਾਂ ਸਭ ਦਲੇ ਮਲੇ ਹਾਂ। ਬੰਦਾ ਪੰਜ ਪੀੜ੍ਹੀਆਂ ਮਾਲਾ ਫੇਰ ਗਈਆਂ, ਛੇਵੀਂ ਪੀੜ੍ਹੀ ਕਰੇਗੀ ਜੰਗ ਬਾਬਾ। ਉਹਨਾਂ ਉਸ ਵੇਲੇ ਰੋਕਦਾ ਸੀ ਬਾਬੇ ਬੁੱਢਾ ਜੀ ਨੂੰ ਵੀ ਖਲੋ ਜਾ ਹੁਣ ਮੇਰਾ ਸੰਵਿਧਾਨ ਸੁਣੋ। ਉਹਨਾਂ ਮੀਰੀ ਤੇ ਪੀਰੀ ਨੇ ਦੋ ਕਿਰਪਾਨਾਂ ਪਾਈਆਂ ਸੀ। ਪੰਥ ਕੋਈ ਹੋ ਸਕਦਾ ਜਿਹੜਾ ਪੰਥ ਦੀ ਅਗਵਾਈ ਕਰੂਗਾ। ਮੈਂ ਤੈਨੂੰ ਪਹਿਲਾਂ ਦੇ ਚੁੱਕਾ ਜਵਾਬ। ਇਹ ਥੋੜ੍ਹਾ ਗੱਲ ਹੈ ਵੀ ਕੰਮ ਸਾਡੇ ਬਾਣਾ ਹੋਰ ਹੋਵੇ ਤੇ ਕੰਮ ਸਾਡੇ ਕਿਹੜੇ, ਅਸੀਂ ਕਿੱਦਾਂ ਪੰਥਕ ਹੋ ਸਕਦੇ ਹਾਂ।
ਹੁਣ ਤੁਸੀਂ